ਹਾਂਜੀ, ਅੱਜ ਕੀ ਗੱਲਬਾਤ ਹੈ ਜਿਹੜੀ ਆਪਾਂ ਅੱਜ ਦੱਸ ਰਹੇ ਹਾਂਗੇ?
ਅੱਜ ਬੀਕੇਯੂ ਡਕੌਂਦਾ ਨੂੰ ਫੇਰ ਵੱਡੀ ਸਫਲਤਾ ਮਿਲੀ, ਜਦੋਂ ਸਿੱਧੂਪੁਰ ਦੇ ਆਗੂ, ਬਲਾਕ ਆਗੂ ਤੇ ਪਿੰਡ ਇਕਾਈਆਂ ਵੱਡੀ ਗਿਣਤੀ ਦੇ ਵਿੱਚ ਆ ਕੇ ਸ਼ਾਮਲ ਹੋਈਆਂ, ਕਿਉਂਕਿ ਕੇਵਲ ਸਿੰਘ ਇੱਕ ਹੀਰੇਵਾਲ ਤੋਂ ਬਲਾਕ ਦਾ ਇੱਕ ਸਰਗਰਮ ਆਗੂ ਸੀ, ਜਿਹਨੂੰ 25-26 ਸਾਲ ਹੋ ਗਏ ਲਗਾਤਾਰ ਜਥੇਬੰਦੀ ਦੇ ਵਿੱਚ ਕੰਮ ਕਰਦੇ ਨੂੰ। ਵਧੀਆ ਇਮਾਨਦਾਰੀ ਨਾਲ ਕੰਮ ਕੀਤਾ, ਤਾਂ ਜਥੇਬੰਦੀ ਦਾ ਬੀਕੇਯੂ ਡਕੌਂਦਾ ਦਾ ਸੰਵਿਧਾਨ ਦੇਖ ਕੇ, ਕੰਮ ਦੇਖ ਕੇ ਇਹਨਾਂ ਨੇ ਫੈਸਲਾ ਕੀਤਾ। ਸਾਰੇ ਦਾ ਸਾਰਾ ਪਿੰਡ, ਸਾਰੀ ਇਕਾਈ ਸਮੇਤ ਫੰਡ ਜਿਹੜਾ ਇਕੱਠਾ ਕੀਤਾ ਸੀ, ਉਹ ਸਮੇਤ ਫੰਡ ਖਜ਼ਾਨਚੀ ਲੈ ਕੇ, ਪ੍ਰਧਾਨ ਲੈ ਕੇ ਸਾਰੀ ਦੀ ਇਕਾਈ ਆਪਣੇ ਚ ਬੀਕੇਯੂ ਡਕੌਂਦਾ 'ਚ ਸ਼ਾਮਲ ਹੋਈ ਹੈ। ਤੇ ਨਾਲ ਹੀ ਪਿੰਡ ਇਹਨਾਂ ਦੇ ਬਰਨਾਲਾ ਗਾ, ਉੱਥੇ ਵੀ ਇਹਨਾਂ ਦੀ ਬਹੁਤ ਸਰਗਰਮੀ ਸੀਗੀ। ਜਿਹੜਾ ਬਰਨਾਲਾ ਪਿੰਡ ਹੈ, ਉੱਥੇ ਵੀ ਇਹਨਾਂ ਨੇ ਇਕਾਈ ਕਾਇਮ ਕੀਤੀ ਹੈ। ਹੋਰ ਵੀ ਤਿੰਨ ਚਾਰ ਪਿੰਡ ਪ੍ਰਧਾਨ ਦੇ ਨਾਲ ਸਹਿਮਤ ਹੋਏ ਬੈਠੇ ਹੈ, ਵੱਖ-ਵੱਖ ਯੂਨੀਅਨ ਨੂੰ ਛੱਡ ਕੇ ਆਪਣੀ ਬੀਕੇਯੂ ਡਕੌਂਦਾ ਦੇ ਵਿੱਚ ਹਾਜ਼ਰ ਹੁੰਦੇ ਆ। ਇਹਨਾਂ ਦਾ ਅਸੀਂ ਜ਼ਿਲ੍ਹੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਦੀ ਕਾਰਜਕਾਰੀ ਦੇਖੀ ਆਪਾਂ ਪੱਕੇ ਮੋਰਚਿਆਂ ਦੇ ਵਿੱਚ, ਤੇ ਜਦੋਂ ਵੀ ਸਰਗਰਮੀ ਹੁੰਦੀ ਹੈ ਤਾਂ ਜਿਹੜੇ ਅਸਲ ਆਪਣੇ ਕਿਸਾਨ ਵਿਰੋਧੀ ਹੈ, ਉਹਨਾਂ ਨਾਲ ਬਹੁਤ ਵਧੀਆ ਇਹਨਾਂ ਦੀ ਗੱਲਬਾਤ ਕਰਨ ਦਾ ਢੰਗ ਹੈ ਤੇ ਕਿਸਾਨਾਂ ਦੀ ਜਿੱਤ ਪ੍ਰਾਪਤ ਕਰਕੇ ਦਿੰਦੇ ਆ। ਤੇ ਇਹਨਾਂ ਦਾ ਅਸੀਂ ਜੀ ਆਇਆਂ ਕਹਿੰਦੇ ਆ ਤੇ ਬਣਦਾ ਸਨਮਾਨ ਵੀ ਜਥੇਬੰਦੀ ਦੇ ਵਿੱਚ ਦੇਵਾਂਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਭਰੋਸਾ ਦਵਾਇਆ ਵੀ ਜਿਹੜੇ ਵੀ ਬੀਕੇਯੂ ਡਕੌਂਦਾ ਦੇ ਕੰਮ ਹੋਣਗੇ, ਉਹਨਾਂ ਨੂੰ ਮਾਣ ਧਾਣ ਦੇ ਨਾਲ ਲਾਗੂ ਕਰਾਂਗੇ।
ਇਹ ਅੱਜ ਕੇਵਲ ਸਿੰਘ ਜੀ, ਅੱਜ ਦਾ ਆਪਣਾ ਕੀ ਪ੍ਰੋਗਰਾਮ ਹੈ ਇਹ?
ਇਹ ਆਪਣੇ ਯੋਗਾ ਥਾਂ ਨੂੰ ਧਰਨਾ ਲੱਗਿਆ ਹੋਇਆ। ਮੈਨੂੰ ਮਤਲਬ ਕਿ ਪਹਿਲਾਂ ਵਾਹਵਾ ਸਮੇਂ ਤੋਂ ਤੁਹਾਡੇ ਜੁੜਿਆ ਹੋਇਆ ਸੀਗਾ ਸਿੱਧੂਪੁਰ ਚ। ਤੇ ਉਹ ਮੈਨੂੰ ਚੰਗਾ ਲੱਗਿਆ ਵੈਸੇ ਕੰਮ। ਜਦੋਂ ਤੁਹਾਨੂੰ ਸੁਨੇਹਾ ਲਾਉਣਾ ਹੈ, ਮਹਿੰਦਰ ਸਿੰਘ ਭਾਵੇਂ ਤੇ ਸਰਪੰਚ ਸਾਹਿਬ ਤੁਸੀਂ ਮੌਕੇ ਤੇ ਪਹੁੰਚ ਜਾਂਦੇ ਹੋ। ਤੇ ਮੈਂ ਲਵੇ ਪਿੰਡਾਂ 'ਚ ਤੁਹਾਨੂੰ ਪਤਾ ਹੀ ਹੈ ਜੀ, ਜਾਣਕਾਰ ਉਹ ਪਿੰਡ 'ਚ ਵੀ ਮੈਨੂੰ ਕਹਿੰਦੇ ਵੀ ਧੰਨਵਾਦ, ਤੂੰ ਵਧੀਆ ਜਥੇਬੰਦੀ ਫਿੱਟ ਹੋ ਗਿਆ। ਤੇ ਹੋਰ ਵੀ ਆਪਾਂ ਲਵੇ ਪਿੰਡ ਜੋੜਨ ਦੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ। ਥੋੜਾ ਵੈਸੇ ਵਧੀਆ ਮੈਨੂੰ ਲੱਗਿਆ ਪ੍ਰੋਗਰਾਮ ਵੀ ਵਧੀਆ ਸੱਟ ਜਥੇਬੰਦੀ।
ਬਲਾਕ ਦਾ ਕੀ ਉਹਦਾ ਇੱਧਰ ਪ੍ਰਧਾਨ?
ਪ੍ਰਧਾਨ ਜੀ, ਅੱਜ ਤੁਸੀਂ ਇਹ ਬੈਜ ਲਾ ਰਹੇ ਹੋ ਆਪਣੇ ਆਗੂ ਦੇ, ਕਿਵੇਂ ਇਹ ਕੀ ਗੱਲ ਹੈ ਜੀ?
ਅੱਜ ਇਹ ਜਿਹੜਾ ਪ੍ਰਧਾਨ ਆ, ਲੰਬੇ ਸਮੇਂ ਤੋਂ ਇਹਨੇ ਕੰਮ ਕੀਤਾ ਜਥੇਬੰਦੀ ਦੇ ਵਿੱਚ, ਤੇ ਅੱਜ ਬੀਕੇਯੂ ਡਕੌਂਦਾ ਦੇ ਵਿੱਚ ਇਹ ਸ਼ਾਮਲ ਹੋਇਆਗਾ। ਸਿੱਧੂਪੁਰ ਜਥੇਬੰਦੀ ਨੂੰ ਛੱਡ ਕੇ ਬਲਾਕ ਦਾ ਆਗੂ ਸੀਗਾ, ਕਿਉਂਕਿ ਬਹੁਤ ਸਰਗਰਮੀਆਂ ਸੀ ਇਹਦੀਆਂ, ਲੰਬੇ ਸਮੇਂ ਤੋਂ ਇਹ ਕੰਮ ਕਰਦਾ ਰਿਹਾ ਜਥੇਬੰਦੀਆਂ ਦੇ ਵਿੱਚ। ਤਾਂ ਕਰਕੇ ਅੱਜ ਆਪਣੇ ਸਾਥੀਆਂ ਸਮੇਤ ਜਿਹੜਾ ਸਾਰਾ ਪਿੰਡ ਹੈ ਇਹਦਾ ਹੀਰੇ ਵਾਲਾ, ਹੀਰੇ ਵਾਲੇ ਪਿੰਡ ਦੀ ਸਾਰੀ ਇਕਾਈ ਪਹੁੰਚ ਗਈ। ਤੇ ਨਾਲ ਹੀ ਇਹਨੇ ਇੱਕ ਦੋ ਪਿੰਡਾਂ ਦੇ ਵਿੱਚ ਹੋਰ, ਜਿਵੇਂ ਬਰਨਾਲਾ ਸੀ, ਉੱਥੇ ਵੀ ਸਰਗਰਮ ਇਕਾਈ, ਉਹ ਸਾਰੀ ਦੀ ਸਾਰੀ ਆਪਣੇ ਕੋਲ ਲਿਆਂਦੀ ਹੈ। ਇਸ ਕਰਕੇ ਇਹਦਾ ਆਪਾਂ ਬੀਕੇਯੂ ਡਕੌਂਦਾ ਵੱਲੋਂ ਧੰਨਵਾਦ ਕਰਦੇ ਹਾਂ। ਆਸ ਵੀ ਕਰਦੇ ਹਾਂ ਵੀ ਅੱਗੇ ਤੋਂ, ਜਿਵੇਂ ਪਹਿਲਾਂ ਇਹਨੇ ਇਮਾਨਦਾਰੀ ਨਾਲ ਲੰਬੇ ਸਮੇਂ ਤੋਂ, ਮੈਨੂੰ ਲੱਗਦਾ 25 ਸਾਲ, 20 ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ, ਇਮਾਨਦਾਰੀ ਨਾਲ ਕੰਮ ਕੀਤਾ, ਅੱਗੇ ਤੋਂ ਵੀ ਇਹ ਆਸ ਰੱਖਦੇ ਹਾਂ, ਕਿਉਂਕਿ ਇਹ ਕਹਿੰਦਾ ਬੀਕੇਯੂ ਡਕੌਂਦਾ ਦੇ ਜਿਹੜੇ ਮੈਨੂੰ ਸੰਵਿਧਾਨ ਹੈ, ਜਿਹੜੇ ਕੰਮ ਆ, ਉਹ ਚੰਗੇ ਲੱਗਦੇ ਆ, ਤੇ ਤਾਂ ਕਰਕੇ ਆਪਣੇ 'ਚ ਸ਼ਾਮਲ ਹੋਇਆ।
ਠੀਕ ਹੈ।